ਤੇ ਹਾਂਜੀ ਵੀਰੇ, ਕੀ ਹਾਲ ਹੈ ਸਭ ਦਾ ਜੀ? ਅੱਜ ਆਪਾਂ ਚੱਲੇ ਤੇ ਜੀ ਹੈਰੋਂ ਨੂੰ, ਕੱਦੂ ਵਾਲੀ ਹੈਰੋਂ ਨੂੰ ਗਲੀਸ ਕਰਾਉਣ। ਆਪਾਂ ਜਾਣਾ ਗੋਬਿੰਦਪੁਰੇ, ਉੱਥੇ ਜੱਸੋ ਮਾਜਰੇ ਆਪਣੀ ਮੋਟਰ ਆ ਤੇ ਚੱਲਦੇ ਆ ਉੱਥੇ, ਤੁਹਾਨੂੰ ਦਿਖਾਉਣੇ ਆ ਫਿਰ। ਤੇ ਹਾਂਜੀ, ਆਪਾਂ ਪਹੁੰਚ ਗਏ ਜੀ ਗੋਬਿੰਦਪੁਰੇ ਹੀ। ਹੈਰੋਂ ਲਾਉਣੇ ਆ ਹੁਣ ਬੈਕ, ਅੰਦਰ ਲਾਉਣੇ ਆ ਹੈਰੋਂ ਬੈਕ। ਕਿਵੇਂ ਜੀ? ਹੈ ਜੀ, ਨਿਕਲਣਾ ਨਹੀਂ, ਇਹਦੀ ਕਟਾਈ ਘੱਟ ਆ, ਨਹੀਂ ਨਿਕਲਦਾ। ਕਿਵੇਂ ਲਾਉਣੀ ਇਹਦੇ ਲਵੇ? ਉਹ ਕਹਿੰਦੇ ਦੂਏ ਲੋਟ ਲਾ ਲਓ, ਇਹਦੀ ਕਟਾਈ ਘੱਟ ਆ ਜੀ। ਇਹ ਲੱਗਣਾ ਨਹੀਂ ਹੈਗਾ ਇਹਨੂੰ, ਦੂਰੋਂ ਸਿੱਧਾ ਹੀ ਲਾ ਦਿੰਦੇ ਆ ਇੱਕ ਨੇ। ਬਾ ਇਹਨੂੰ ਹੈਰਨ ਉਰੇ ਕੱਢ ਕੇ ਆਪਾਂ ਚੱਲਦੇ ਹਾਂ ਜੱਸੋ ਮਾਜਰੇ ਵਾਲੀ ਮੋਟਰ ਤੇ, ਤੇ ਤੁਹਾਨੂੰ ਉੱਥੇ ਦਿਖਾਉਣੇ ਆ। ਅਸੀਂ ਬਾ ਹੈਰੋਂ ਕੱਢ ਕੇ ਚੱਲਦੇ ਆ, ਫਿਰ ਤੁਹਾਨੂੰ ਦਿਖਾਉਣੇ ਆ ਜੀ। ਆ ਹੈਰੋ ਆਪਾਂ ਕੱਢਤੀ, ਬਸ ਚੱਲਦੇ ਆ ਹੁਣ ਜੱਸੋ ਮਾਜਰੇ ਮੋਟਰ ਤੇ। ਪੱਖੀ ਲਾ ਲਈਏ, ਮੜੀ ਜਿਹੀ ਗਰਮੀ ਹੋ ਗਈ। ਬਸ ਚੱਲਦੇ ਜੀ ਮੋਟਰ ਤੇ, ਫਿਰ ਤੁਹਾਨੂੰ ਦਿਖਾਉਣੇ ਆ ਉੱਥੇ ਜਾ ਕੇ। ਤੇ ਪਹੁੰਚ ਗਏ ਜੀ ਹੁਣ ਆਪਾਂ, ਆ ਗੰਨਾ ਆਪਣਾ, ਆ ਗਏ ਤੇ ਜੀ ਮੋਟਰ ਤੇ। ਉਹ ਆਪਣੀ ਨੋਵਾ ਖੜੀ ਹੈ ਜੀ। ਆ ਨੋਵਾ ਖੜੀ ਆ ਸ਼ਿਵ ਜੀ। ਹੋਰ ਫਿਰ ਕਿਵੇਂ ਸ਼ਿਵ ਜੀ?
ਠੀਕ ਹੈ, ਵਧੀਆ। ਤੂੰ ਮੇਰੇ ਕੱਪੜੇ ਤਾਂ ਨਹੀਂ ਲੈ ਕੇ ਆਉਂਦਾ? ਦੋ ਬੂਸੜ ਗਿਆ ਜੀ।
ਉਹ ਯਾਰ ਮੈਂ ਭੁੱਲ ਜਾਂਦਾ।
ਲੈ।
ਕੋਈ ਨਾ, ਅਗਲੇ ਗੇੜੇ ਪੱਕਾ ਤੈਨੂੰ।
ਜੇ ਆਉਣਾ ਹੁੰਦਾ ਮੈਂ ਦੱਸ ਦਿਆ ਕਰਾਂ, ਫੋਨ ਕਰ ਲਿਆ ਕਰੂੰ ਤੈਨੂੰ ਵੀ ਹਾਂ ਆਉਣਾ ਤਾਂ।
ਉਹ ਜੇ ਮੈਨੂੰ ਪਤਾ ਹੁੰਦਾ ਫਿਰ ਮੈਂ ਪਹਿਲਾਂ ਹੀ ਲਿਆ ਆਉਂਦਾ। ਹੋਰ ਫਿਰ ਕੀ ਕਰਦਾ ਉਰੇ ਹੁਣ? ਕੱਖ ਰੋਟੀ ਖਾ ਕੇ ਹਟੇ?
ਬਸ ਰੋਟੀ ਰੋਟੀ ਖਾ ਕੇ ਹਟੇ ਹਾਂ। ਹੂੰ।
ਕੱਖ ਕੋ ਪੱਟਦਾ?
ਹਾਂ, ਵੱਟਾਂ ਵੁੱਟਾਂ ਵੱਢਦੇ ਹਾਂ।
ਦਾਤੀ ਆਉਣਾ ਤਾਂ ਹੱਥ 'ਚ ਐ।
ਹਾਂ, ਸਿੱਧਾ ਹੈ।
ਤੁਸੀਂ ਕਿਵੇਂ ਆਉਣੇ ਹੋ?
ਮੈਂ ਤਾਂ ਉਰੇ ਹੈਰੋ ਛੱਡਣ ਆਇਆ ਸੀਗਾ।
ਅੱਛਾ, ਉਹ ਕਹਾਂ ਨਾਲ?
ਉਹ ਗਾਹਾਂ ਵਾਲੀ ਗਲੀਫ ਕਰਨ ਨੂੰ। ਉਹ ਫਿਰ ਮੈਂ ਕਿਹਾ ਚੱਲ ਇੱਧਰ ਨੂੰ ਗੇੜਾ ਕੱਢ ਚੱਲਦੇ ਆ।
ਕੱਢਦੇ ਨੇ ਗੇੜਾ, ਦੇਖ ਸਰਦਾਰ ਦੇ ਨੇ ਭਲਵਾਨੀ ਗੇੜਾ।
ਬਸ ਦੇ ਤਾਂ ਆਪਾਂ ਦੇ ਅੱਗੇ ਉਰੇ ਭਲਵਾਨੀ ਗੇੜਾ ਆਪਣਾ ਬਸ।
ਯਾਰ ਦਾਤੀ ਯਾਰ ਕਹੇ ਦਾਤੀ ਯਾਰ ਕਹੇ ਨਾ, ਹਾਲ ਤਾਂ ਵੀਰੇ ਠੀਕ ਹੈ।
ਖਾਂਦਾ ਖੁੰਦਾ ਤਾਂ ਨੀ ਟੁੱਟਦੀ ਹੈਗੀ?
ਹਾਲੇ ਮੀਂਹ ਮੂੰਹ ਪਊਗਾ ਫੇਰ ਟੁੱਟੂ, ਹਾਲੇ ਤਾਂ ਨਹੀਂ।
ਜਿੱਦਣ ਜਿੱਦ ਜਿੱਦਣ ਟੁੱਟੂ ਉਦਣੇ।
ਉਦਣ ਪਊ ਕਰਾ ਕੇ ਫੇਰ ਮੈਂ ਕਹਣਾ ਚੱਲ ਹਾਲੇ ਤਾਂ ਠੀਕ ਠਾਕ ਸੁੱਖ ਸ਼ਾਂਤੀ ਆ।
ਅੱਛਾ,
ਹਾਲੇ ਤਾਂ ਨਹੀਂ ਕਿਤੇ ਟੁੱਟੂ,
ਠੀਕ ਹੈ
ਹਾਲੇ ਤਾਂ ਲੋਟ ਆ।
ਠੀਕ ਆ।
ਦੇਖੋ ਬਾਬਾ ਜੀ ਆਉਂਦੇ ਨੇ, ਕੀ ਕੀ ਵਿਚਾਰ ਬਣਦਾ। ਰੇਹ ਪਾਉਣ ਨੂੰ ਕਹਿੰਦਾ ਸੀ ਇੱਥੇ, ਮੈਂ ਤਾਂ ਬੈਠਾ।
ਰੇਹ ਚ ਇਹ ਚ ਪਾਉਣਾ।
ਹਾਂਜੀ, ਰੇਹ ਦਾ ਪਾਉਣਾ ਹੁਣ ਕਿੱਧਰ ਨੂੰ ਆਇਆ ਕਿੱਧਰ ਨੂੰ ਗਿਆ।
ਅੱਛਾ, ਉਹ ਗੰਨਾ ਆਪਣਾ ਜਿਹਦੇ ਸਪਰੇਅ ਕਰੀ ਉਹ ਵੀ ਵਧੀਆ ਹੋ ਗਿਆ ਨਾ।
ਬਹੁਤ ਵਧੀਆ ਗੰਨਾ ਤਾਂ ਜਾਂਦਾ,
ਆਹ ਖਾਸਾ ਹੋ ਗਿਆ ਤਾਂ ਸੱਤ ਸੱਤ ਫੁੱਟ ਦਾ ਹੋ ਗਿਆ ਗੰਨਾ।
ਗੰਨਾ ਜਾਂਦਾ ਪੂਰਾ ਤਾਂ ਨੂੰ
ਉਹ ਦੂਆ ਮੈਨੂੰ ਲੱਗਦਾ ਹਲੇ ਚਾਰ ਕੁ ਫੁੱਟ ਦਾ ਹੀ ਆ ਨਾ ਉਹ। ਉਹ ਦੂਆ ਜਿਹੜਾ ਛੋਟਾ ਹਲੇ
ਵਧੀਆ ਹੋ ਜਾਊਗਾ। ਹੁਣ ਪਿਆ ਸਮਾਨ ਨਾ ਹੋ ਗਿਆ,
ਇਹ ਹੋ ਗਿਆ ਸੱਤ ਸੱਤ ਅੱਠ ਅੱਠ ਫੁੱਟ ਦਾ। ਹੂੰ,
ਆਏਗਾ ਸਮਾਨ ਉਸੇ ਵੀ ਹੁਣ ਜਾਣਾ।
ਠੀਕ ਆ।
ਰੋਟੀ ਖਾ ਕੇ ਆ ਚਲੋ।
ਇਹਦੇ ਦੇਖਦੇ ਹੁਣ ਟਰੈਕਟਰ ਦੇ ਬੰਪਰ ਲਵਾਉਣੇ ਆ। ਗਲੀਆਂ ਤਾਂ ਹੈਗੀਆਂ ਨੇ।
ਲੰਬਰ ਲਵਾ
ਆ ਮੋਟਰ ਆ ਗਈ ਆ ਆਪਣੀ। ਮੋਟਰ ਦਾ ਕਾਹਦੀ ਘਰ ਇੱਕ ਤਰ੍ਹਾਂ ਦਾ ਰੇ ਹੈ ਸਿੱਧੀ ਟੈਂਕੀ ਧਰ ਲਵੇ ਨਾ ਉਹ ਮੋਟਰ ਉੱਪਰ
ਅਰੇ ਹਾਂ
ਹਨਾ, ਜਾਂ ਲਾਈਟ ਆਵੇ ਉਹਨੂੰ ਭਰ ਲਵੇ। ਇੱਕ ਥੱਲੇ ਸਿੱਧਾ ਟੂਟੀ।
ਆਹ ਵਾਲਾ ਤਾਂ ਲੋੜ ਨਹੀਂ, ਮੈਂ ਚਵੱਚੇ ਏਡਾ ਬੜਾ ਹੈ ਕਿ ਮੁੱਕਦਾ ਹੀ ਨਹੀਂ।
ਹਾਂ, ਲਾਈਟ ਆ ਜਾਂਦੀ ਆ, ਭਰ ਲੈਣਾ।
ਲਾਈਟ ਬਥੇਰੀ ਚੱਲਦੀ ਹੈ,
ਲਾਈਟ ਚੱਲਦੀ ਜਾਂਦੀ ਆ ਵਧੀਆ ਹੁਣ।
ਵਧੀਆ ਚੱਲਦੀ ਹੁੰਦਾ, ਬਾਰਾਂ ਬਾਰਾਂ ਘੰਟੇ ਚੱਲਦੀ ਹੈ ਨਾ।
ਆਪ- ਆਪਾਂ ਨੂੰ ਤਾਂ ਨੀ ਜਨਰੇਟਰ ਦੀ ਲੋੜ ਪਈ, ਮੋਟਰ ਹੀ ਵਾਧੂ ਨੇ।
ਮੋਟਰ ਹੀ ਵਾਧੂ ਆਪਣੇ ਕੋਲ। ਇਹ ਤਾਂ ਇੱਕ ਦੋ ਦਿਨ ਹੀ ਖੜਕ ਗਈ ਸੀ ਔਰ ਜੀ
ਹਾਂ, ਫਿਰ ਤਾਂ ਹੋ ਗਿਆ ਸੀਗਾ ਵੀ ਬਸ ਜਨਰੇਟਰ ਇਹ ਬੜਾ ਜਨਰੇਟਰ ਦੀ ਰਹੂਗਾ।
ਬਚ ਗਿਆ ਕੰਮ।
ਬਚ ਗਿਆ। ਇਹ ਜ਼ਿਆਦਾ ਆਪਾਂ ਜੀਰੀ ਲਾਉਣ ਦੀ ਜਦ ਜਦ ਨੇ ਬਹੁਤ ਛੱਡੀ ਮੀਂਹ ਤੋਂ ਬਾਅਦ ਦੋ ਤਿੰਨ ਦਿਨ, ਮਤਲਬ ਘੱਟੋ ਘੱਟ ਉਹ ਪੰਤਾਲੀ ਅੜਤਾਲੀ ਘੰਟੇ ਚੱਲੀ ਗਈ ਲਾਈਟ ਉਦਣ।
ਹਾਂ, ਹੋਰ
ਚੱਲੀ ਹੋ ਗਈ।
ਚੱਲੀ ਹੋਈ ਸੀ। ਹੁਣ ਵੀ ਲਾਈਟ ਬਥੇਰੀ ਚੱਲਦੀ ਹੈ,
ਹਾਂ, ਲਾਈਟ ਤਾਂ ਚੱਲ ਵਧੀਆ ਆਈ ਜਾਂਦੀ ਆ ਹੁਣ।
ਹੁਣ ਤਾਂ ਲਾਈਟ ਚਲੀ ਗਈ।
ਹੂੰ, ਬਸ ਆ ਮੋਟਰ ਆ ਗਈ ਆ ਆਪਣੀ। ਆਪਾਂ ਹੁਣ ਚੱਲਦੇ ਆ ਘਰੇ, ਦੇਖਦੇ ਆ ਘਰੇ ਜਾ ਕੇ ਕੰਮ ਕਰ ਕੋਈ।